ਵੇ ਮੈਂ ਅੱਡ ਕੇ ਖੁਦਾ ਦੇ ਅੱਗੇ ਪੱਲਾ, ਅੱਡ ਕੇ ਖੁਦਾ ਦੇ ਅੱਗੇ ਪੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਤੁਸੀਂ ਦੇਖ ਰਹੇ ਹੋ ਐਨਜੈਡ ਪੰਜਾਬੀ ਨਿਊਜ਼ ਤੇ ਸਾਰੀ ਪ੍ਰਬੰਧਕ ਕਮੇਟੀ ਇੱਥੇ ਖੜੀ ਆ। ਪਤਾ ਲੱਗ ਰਿਹਾ ਵੀ ਅੱਜ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਗਈਆਂ। ਪਹਿਲਾਂ ਥੋੜ੍ਹਾ ਜਿਹਾ ਰੰਗਾ ਰੰਗ ਪ੍ਰੋਗਰਾਮ ਸ਼ੁਰੂ ਕਰਦੇ ਵੀ ਕੱਲ੍ਹ ਨੂੰ ਕਿੱਦਾਂ ਦਾ ਹੋਣਾ, ਉਸ ਤੋਂ ਬਾਅਦ ਫਿਰ ਜਾਣਕਾਰੀ ਲੈਂਦੇ ਆ। ਵੇ ਮੈਂ ਅੱਡ ਕੇ ਖੁਦਾ ਦੇ ਅੱਗੇ ਪੱਲਾ, ਅੱਡ ਕੇ ਖੁਦਾ ਦੇ ਅੱਗੇ ਪੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ। ਅੱਖੀਆਂ ਮਿਲਾ ਕੇ ਹੁਣ ਮੁੱਖ ਨਾ ਤੂੰ ਮੋੜ ਵੇ, ਤੇਰੇ ਬਿਨਾਂ ਮੈਨੂੰ ਕਿਸੇ ਚੀਜ਼ ਦੀ ਨਾ ਲੋੜ ਵੇ। ਅੱਖੀਆਂ ਮਿਲਾ ਕੇ ਹੁਣ ਮੁੱਖ ਨਾ ਤੂੰ ਮੋੜ ਵੇ, ਤੇਰੇ ਬਿਨਾਂ ਮੈਨੂੰ ਕਿਸੇ ਚੀਜ਼ ਦੀ ਨਾ ਲੋੜ ਵੇ। ਵੇ ਮੈਂ ਅੱਡ ਕੇ ਖੁਦਾ ਦੇ ਅੱਗੇ ਪੱਲਾ, ਅੱਡ ਕੇ ਖੁਦਾ ਦੇ ਅੱਗੇ ਪੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ। ਓ ਸਾਰਾ ਨਹੀਂ ਸੁਣਾਉਣਾ ਹਜੇ, ਕੱਲ੍ਹ ਵੀ ਸੁਣਾਉਣਾ ਕੁਛ। ਤੇ ਬਾਕੀ ਸਾਡੇ ਜਿਹੜੇ ਮਹਿਮਾਨ ਇੱਥੇ ਸਾਰੀ ਪ੍ਰਬੰਧਕ ਕਮੇਟੀ ਆ, ਉਹਨਾਂ ਤੋਂ ਵੀ ਆਪਾਂ ਵਿਚਾਰ ਲਈਏ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ।
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਐਨ ਜ਼ੈਡ ਪੰਜਾਬੀ ਸਾਰੀ ਟੀਮ ਦਾ। ਹਰਮਨ ਜੀ, ਤੁਹਾਡਾ ਖਾਸ ਤੌਰ ਤੇ ਬਹੁਤ ਬਹੁਤ ਧੰਨਵਾਦ, ਜਿੰਨੀ ਵੀ ਤੁਹਾਡੀ ਟੀਮ ਅੱਜ ਕਵਰੇਜ ਕਰ ਰਹੀ ਹੈ। ਸੋ ਮੈਂ ਸਮੁੱਚੀ Supreme Sikh Society of New Zealand, Kabaddi Federation of New Zealand ਦੀਆਂ ਬਹੁਤ ਰਿਸਪੈਕਟਡ ਸ਼ਖਸੀਅਤਾਂ ਇਸ ਸਮੇਂ ਸਾਡੇ ਨਾਲ ਨੇ। ਅਸੀਂ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਜਿਵੇਂ ਦੋ ਹਜ਼ਾਰ ਪੱਚੀ ਦਾ ਖੇਡ season Kabaddi Federation of New Zealand ਵੱਲੋਂ ਤੁਸੀਂ ਦੇਖ ਰਹੇ ਹੋ, ਨੌਂ ਤਰੀਕ ਟੀਪੁਕੀ ਤੋਂ ਸ਼ੁਰੂਆਤ ਹੋਈ ਸੀਗੀ, ਸੋਲਾਂ ਤਰੀਕ ਨੂੰ ਹੈਮਿਲਟਨ, ਕੱਲ੍ਹ ਦਾ ਦਿਨ ਜਿਹੜਾ ਉਹ ਪਾਪਾ ਮੋਆ ਦੇ ਵਿੱਚ ਹੋਊਗਾ ਤੇ ਪਰਸੋਂ ਦਿਨ ਐਤਵਾਰ ਤੇਈ ਨਵੰਬਰ ਦੋ ਹਜ਼ਾਰ ਪੱਚੀ ਐਨ ਜ਼ੈਡ ਪੰਜਾਬੀ ਗੇਮਸ ਦੇ ਨਾਮ ਦੇ ਨਾਲ ਇਹਨਾਂ ਖੇਡਾਂ ਦੀ ਸ਼ੁਰੂਆਤ ਹੋਊਗੀ। ਇੱਕ ਪਰਿਵਾਰਕ ਇੱਥੇ ਮਾਹੌਲ ਹੋਊਗਾ, ਵੱਖ-ਵੱਖ ਸਟਾਲਸ ਹੋਣਗੇ, ਬਹੁਤ ਵਧੀਆ ਪ੍ਰਬੰਧ ਤੇ ਕਬੱਡੀ ਦੇ ਦੁਨੀਆ ਦੇ ਸੁਪਰਸਟਾਰ ਕਬੱਡੀ ਖਿਡਾਰੀਆਂ ਦੇ ਜੌਹਰ ਜਿਹੜੇ ਹੈ ਉਹ ਅਸੀਂ ਵੱਖ-ਵੱਖ ਕਲੱਬਾਂ ਵੱਲੋਂ ਖੇਡਦੇ ਹੋਏ ਇਸ ਮੈਦਾਨ ਦੇ ਅੰਦਰ ਤੱਕਾਂਗੇ। ਠੀਕ ਗਿਆਰਾਂ ਵਜੇ ਕਬੱਡੀ ਦੇ ਮੈਚ ਜਿਹੜੇ ਸ਼ੁਰੂ ਹੋ ਜਾਣੇ ਆ ਤੇ ਠੀਕ ਛੇ ਵਜੇ ਬੱਬੂ ਮਾਨ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ, ਨਾਲ ਐਲੀ ਮਾਂਗੜ ਜੀ। ਜਿੱਥੇ ਆਪਾਂ ਕਬੱਡੀ ਦਾ ਆਨੰਦ ਮਾਣਾਂਗੇ, ਉੱਥੇ ਪੰਜਾਬੀ ਸੱਭਿਆਚਾਰ ਦੇ ਨਾਲ, ਪੰਜਾਬੀ ਵਿਰਸੇ ਦੇ ਨਾਲ ਵੀ ਜੁੜਾਂਗੇ। ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਵੀ ਸਾਰਿਆਂ ਨੇ ਤੁਸੀਂ ਹੁੰਮ ਹਮਾ ਕੇ ਪੁੱਜਣਾ ਹੈ। ਪਰਸੋਂ ਦਾ ਦਿਨ ਤੇਈ ਨਵੰਬਰ ਦਾ ਜਿਹੜਾ ਉਹ ਸਾਰਿਆਂ ਨੇ ਰਾਖਵਾਂ ਰੱਖਣਾ ਹੈ। ਸੋ ਨਿਊਜ਼ੀਲੈਂਡ ਦਾ ਆਕਲੈਂਡ ਮਨਰੇਵਾ ਦਾ ਏਰੀਆ, ਅਲਫਰਿਸਟਨ ਕਾਲਜ ਦੀਆਂ ਇਹ ਗਰਾਊਂਡਾਂ ਆ। ਸੋ ਇਹ ਤੇਈ ਨਵੰਬਰ ਦਾ ਦਿਨ ਹੋਊਗਾ। ਉਸ ਤੋਂ ਬਾਅਦ ਤੀਹ ਨਵੰਬਰ ਨੂੰ ਟਰੰਗਾ ਦੇ ਵਿੱਚ ਤੇ ਸੱਤ ਦਸੰਬਰ ਦੋ ਹਜ਼ਾਰ ਪੱਚੀ ਤੀਸਰਾ New Zealand world kabaddi cup ਦੁਨੀਆ ਦੇ ਸੁਪਰਸਟਾਰ ਖਿਡਾਰੀ ਦੁਨੀਆ ਦੇ ਛੇ ਮੁਲਕਾਂ ਦੀਆਂ ਟੀਮਾਂ ਵੱਲੋਂ ਖੇਡਣਗੇ। ਇਹ ਸਾਰਾ ਸਕੇਜੂਲ ਹੈ ਸੋ ਇਸ ਸੀਜ਼ਨ ਦੋ ਹਜ਼ਾਰ ਪੱਚੀ ਦਾ। ਸੋ ਮੈਂ ਸਾਰੇ ਕਬੱਡੀ ਦੇ ਪ੍ਰੇਮੀਆਂ ਨੂੰ ਬੇਨਤੀ ਕਰਾਂਗਾ ਵੀ ਸਾਰਿਆਂ ਨੇ ਸਾਰੇ ਸੀਜ਼ਨ ਦਾ ਤੁਸੀਂ ਆਨੰਦ ਮਾਣਨਾ ਹੈ ਤੇ ਜਿਹੜਾ ਤੇਈ ਤਰੀਕ ਦਾ ਦਿਨ, ਜਿਵੇਂ ਬਾਰ-ਬਾਰ ਅਸੀਂ ਬੇਨਤੀ ਕਰ ਰਹੇ ਹਾਂ ਵੀ ਨਾਲ ਕਬੱਡੀ, ਨਾਲ ਖੰਟ ਵਾਲਾ ਬੱਬੂ ਮਾਨ, ਅਸੀਂ ਉਸ ਦੇ ਵੀ ਜਿਹੜੇ ਦਰਸ਼ਨ ਕਰਾਂਗੇ, ਪੰਜਾਬੀ ਸੱਭਿਆਚਾਰ ਦੇ ਨਾਲ ਜੁੜਾਂਗੇ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰਿਆ ਸੱਦਾ ਹੈ। ਸੋ ਮੇਰੇ ਬਹੁਤ ਸਤਿਕਾਰਯੋਗ ਵੀਰ ਨੇ ਕਬੱਡੀ ਕਮੈਂਟੇਟਰ ਇਕਬਾਲ ਗਾਲਬ ਜੀ, ਜੋ ਕੈਨੇਡਾ ਤੋਂ ਆਏ ਨੇ। ਮੈਂ ਗਾਲਬ ਸਾਹਿਬ ਨੂੰ ਬੇਨਤੀ ਕਰਾਂਗਾ, ਉਹ ਵੀ ਜ਼ਰੂਰ ਸੱਦਾ ਦੇਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਉਸਤਾਦ ਜੀ ਨੇ ਸਾਰਾ ਕੁਝ ਦੱਸ ਹੀ ਦਿੱਤਾ ਜੀ, ਤੇ ਤੇਈ ਤਰੀਕ ਲਈ ਆਪ ਸਭ ਨੂੰ ਖੁੱਲੇ ਸੱਦੇ। ਪੰਜਾਬੀ ਅ, ਸੱਭਿਆਚਾਰ ਦੀ ਗੱਲ ਤੇ ਪੂਰੀ ਦੁਨੀਆ ਦੇ ਵਿੱਚ ਪਹਿਲੀ ਵਾਰ ਇਹ ਹੋਣ ਜਾ ਰਿਹਾ ਕਿ ਬੱਬੂ ਮਾਨ ਉਹਨਾਂ ਦਾ ਖੁੱਲ੍ਹਾ ਅਖਾੜਾ ਜਿਹੜਾ ਨਿਊਜ਼ੀਲੈਂਡ ਦੇ ਇਸ ਐਨ ਜ਼ੈਡ ਗੇਮਸ ਦੇ ਵਿੱਚ ਜਿਹੜਾ ਲੱਗੇਗਾ, ਵੱਖ-ਵੱਖ ਪ੍ਰਬੰਧ ਹੋਣਗੇ। ਤੁਸੀਂ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਪਹੁੰਚਿਓ। ਇਸੇ ਤਰ੍ਹਾਂ ਲਗਾਤਾਰ ਜਿਹੜੇ ਸੱਤ ਦਸੰਬਰ ਤੱਕ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੁਕਾਬਲੇ ਹੁੰਦੇ ਜਾਣਗੇ। ਸੱਤ ਦਸੰਬਰ ਤੀਜੇ ਅ, ਵਰਲਡ ਕਬੱਡੀ ਕੱਪ ਦੀ ਹੋਵੇਗੀ ਨਿਊਜ਼ੀਲੈਂਡ ਦੇ ਟਾਕਾਨਿਨੀ ਗੁਰੂ ਘਰ ਦੇ ਵਿੱਚ। ਆਪ ਸਭ ਨੂੰ ਸੱਦੇ, ਜ਼ਰੂਰ ਪਹੁੰਚੋ ਤੇ ਆਨੰਦ ਮਾਣੋ ਕਬੱਡੀ ਦਾ ਤੇ ਪੰਜਾਬੀ ਲੋਕ ਗਾਇਕੀ ਦਾ।
ਹਾਂਜੀ, ਅ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਇਹ ਜਿਹੜਾ ਇੱਕ ਮੇਲਾ ਹੋਣ ਜਾ ਰਿਹਾ, ਇਹ ਇੱਕ ਬਹੁਤ ਵੱਡਾ ਇਵੈਂਟ ਉਲੀਕਿਆ ਗਿਆ। ਸਾਰੀ ਕਬੱਡੀ ਫੈਡਰੇਸ਼ਨ ਬਹੁਤ ਅ, ਇਹਦੇ ਵਿੱਚ ਸਹਿਯੋਗੀ ਬਾਹਰੋਂ ਵੀ ਆ, ਨਿਊਜ਼ੀਲੈਂਡ ਤੋਂ ਵੀ ਆ। ਇਹ ਇੱਕ ਇਤਿਹਾਸਕ ਮੇਲਾ ਹੋਊਗਾ, ਪਰ ਇਹ ਹੋਊਗਾ ਇਤਿਹਾਸਕ ਜੇ ਤੁਸੀਂ ਸਾਡਾ ਸਾਰੇ ਸਾਥ ਦਿਓਗੇ। ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਦੇ ਨਾਲ, ਬੀਬੀਆਂ ਦੇ ਨਾਲ, ਭੈਣਾਂ ਦੇ ਨਾਲ ਪਹੁੰਚਿਓ। ਇਹ ਇਵੈਂਟ ਬਹੁਤ ਵੱਡਾ ਇਵੈਂਟ ਆ। ਇਹਦੇ ਵਿੱਚ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਆ। ਵਲੰਟੀਅਰ ਸਾਰੇ ਸਾਡੇ ਵੀਰ ਸਾਰੇ ਰੈਡੀ ਆ, ਪੁਲਿਸ ਦਾ ਵੀ ਪ੍ਰਬੰਧ ਆ। ਤਾਂ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਇਹ ਇੱਕ ਇਵੈਂਟ ਆਪਾਂ ਇੱਕ ਪਰਿਵਾਰਕ ਇਵੈਂਟ ਆ। ਇਹਦੇ ਵਿੱਚ ਸਾਰੇ ਆਪਣਾ ਡਿਸਿਪਲਨ ਦੇ ਵਿੱਚ ਰਹਿ ਕੇ, ਡਿਸਿਪਲਨ ਦੇ ਵਿੱਚ ਹੀ ਇਹਨੂੰ ਆਪਾਂ ਖਤਮ ਕਰਨਾ, ਕਿਉਂਕਿ ਇਹ ਕਾਲਜ ਦੀ ਗਰਾਊਂਡ ਆ, ਕਿਉਂਕਿ ਆਪਾਂ ਆਪਣੀ ਕਮਿਊਨਿਟੀ ਨੂੰ ਵਧੀਆ ਪੇਸ਼ ਕਰਨਾ, ਕਿਉਂਕਿ ਇਹ ਜਿਹੜੀ ਗਰਾਊਂਡ ਆ ਇੱਕ ਬਹੁਤ ਜ਼ਿਆਦਾ ਵਧੀਆ ਗਰਾਊਂਡ, ਬਹੁਤ ਵੱਡੀ ਗਰਾਊਂਡ ਆ। ਮੈਂ ਭਾਜੀ ਨੂੰ ਦੱਸੂਗਾ ਵੀ ਘੁਮਾ ਦਿਓ ਥੋੜ੍ਹਾ, ਸਾਰਾ ਦਿਖਾ ਦਿਓ। ਪਹਿਲਾਂ ਦੇਖਣ ਨੂੰ ਸਾਨੂੰ ਵੀ ਸੀਗਾ ਵੀ ਪਤਾ ਨਹੀਂ ਗਰਾਊਂਡ ਛੋਟੀ ਨਾ ਹੋਵੇ। ਮੈਂ ਉਸ ਟਾਈਮ ਇੰਡੀਆ ਸੀ, ਪਰ ਜਦੋਂ ਆ ਕੇ ਦੇਖਿਆ ਤਾਂ ਮਨ ਬਹੁਤ ਖੁਸ਼ ਹੋਇਆ। ਤਾਂ ਸਾਰੇ ਅ, ਸੱਜਣਾਂ ਨੂੰ ਬੇਨਤੀ ਆ, ਪਾਰਕਿੰਗ ਜਿਹੜੀ ਗੱਡੀਆਂ ਦੀ ਪਾਰਕਿੰਗ ਆ ਆਪਣੇ ਗੁਰਦੁਆਰਾ ਸਾਹਿਬ ਬਾਹਲੀ ਦੂਰ ਨਹੀਂ, ਉੱਥੋਂ ਅਸੀਂ ਅ, ਬੱਸਾਂ ਦਾ ਵੀ ਇੰਤਜ਼ਾਮ ਕੀਤਾ ਹੋਇਆ। ਬੱਸਾਂ ਛੱਡਣਗੀਆਂ, ਚੱਕਣਗੀਆਂ। ਕਿਸੇ ਨੂੰ ਕਿਸੇ ਚੀਜ਼ ਦੀ ਵੀ ਸਪੋਰਟ ਚਾਹੀਦੀ ਹੋਊਗੀ, ਅਸੀਂ ਕਰਾਂਗੇ। ਸੋ ਲੰਗਰ ਦਾ ਵੀ ਪ੍ਰਬੰਧ ਹੋਊਗਾ, ਪਰ ਲਿਮਟਿਡ ਟਾਈਮ ਹੋਊਗਾ। ਬਾਕੀ ਸਟਾਲ ਖੁੱਲ੍ਹੇ ਆ।
ਪੂਰੇ ਸਟਾਲ ਜਿੱਦਾਂ ਅਮਰੀਕ ਭਾਜੀ ਹੁਣੀ, ਸਾਰੇ ਸਾਡੇ ਬਹੁਤ ਬੰਦਿਆਂ ਨੇ ਵਧੀਆ ਵਧੀਆ ਇੱਥੇ ਸਟਾਲ ਖਾਣੇ। ਇਹ ਇੱਕ ਬਹੁਤ ਜ਼ਿਆਦਾ ਵਧੀਆ ਮੇਲਾ ਹੋਊਗਾ, ਪਰ ਅਸੀਂ ਇਹਨੂੰ ਰਿਪੀਟ ਤੇ ਰੱਖਾਂਗੇ ਹਰ ਸਾਲ ਜੇ ਤੁਸੀਂ ਸਾਡਾ ਸਾਥ ਦਿਓਗੇ। ਇਹ ਫ੍ਰੀ ਐਂਟਰੀ ਆ, ਇਹਦਾ ਕੋਈ ਕੋਸਟ ਨਹੀਂ। ਸੰਗਤ ਨੂੰ ਬੇਨਤੀ ਆ, ਬਸ ਇੰਨਾ ਆ ਵੀ ਆਪਾਂ ਡਿਸਿਪਲਨ ਦੇ ਵਿੱਚ ਰਹਿਣਾ। ਸਾਡੀ ਮੂਹਰੇ ਕਾਰ ਪਾਰਕ ਸਾਰੇ ਪਾਸਿਆਂ ਤੋਂ ਅਸੀਂ ਜਿੱਥੋਂ ਵੀ ਹੋ ਸਕਦੀ ਕਾਰ ਪਾਰਕ ਦੀ ਜਿਹੜੀ ਆ ਉਹ ਸਹਾਇਤਾ ਦੇਵਾਂਗੇ। ਕੋਸ਼ਿਸ਼ ਕਰਿਓ ਵੀ ਇੱਕ ਗੱਡੀ ਦੇ ਵਿੱਚ ਪੰਜ ਬੰਦੇ, ਛੇ ਬੰਦੇ, ਜਿੰਨੇ ਵੀ ਤੁਸੀਂ ਬੈਠ ਸਕਦੇ ਆ, ਇੱਕ ਗੱਡੀ 'ਚ ਆਇਓ ਤੇ ਆਪਾਂ ਇਹਨੂੰ ਡਿਸਿਪਲਨ ਦੇ ਨਾਲ ਨਿਬੇੜਨਾ। ਅਲਕੋਹਲ ਫ੍ਰੀ, ਸਿਗਰਟ ਫ੍ਰੀ, ਸਾਰਾ ਕੁਛ ਆਪਾਂ ਖਿਆਲ ਰੱਖਦੇ ਹੋਏ ਇਹਨੂੰ ਟੌਪ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਇਤਿਹਾਸਕ ਇਹ ਬਣਨਗੇ ਮੇਲੇ, ਇਹ ਬਣਨਗੇ ਸੰਗਤ ਦੇ ਨਾਲ। ਸੋ ਨਿਊਜ਼ੀਲੈਂਡ ਤੁਹਾਨੂੰ ਪਤਾ ਇਹ ਕੰਟਰੀ ਇਹੋ ਜਿਹੀ ਆ, ਇਹਨੇ ਜਿਹੜੇ ਕੰਮ ਕੀਤੇ ਆ ਇਤਿਹਾਸਕ ਹੀ ਕੀਤੇ ਆ। ਸੋ ਆਪਾਂ ਨੂੰ ਸਾਥ ਦਈਏ, ਸਾਰੇ ਵੱਧ ਚੜ੍ਹ ਕੇ ਸਾਡਾ ਸਾਥ ਦਿਓ। ਕਬੱਡੀ ਫੈਡਰੇਸ਼ਨ ਸਾਰੀ ਸਾਡੀ ਇੱਥੇ ਖੜ੍ਹੀ, ਸਾਰੇ ਸਾਡੇ ਤਿਲ ਫੁੱਲ ਜਿੰਨੇ ਵੀ ਬੰਦੇ ਆ ਸਾਰੇ ਜ਼ੋਰ ਲਾ ਰਹੇ ਆ। ਤੁਹਾਡਾ ਸਾਨੂੰ ਸਿਰਫ ਸਾਥ ਚਾਹੀਦਾ, ਬਾਕੀ ਮਹਾਰਾਜ ਚੜ੍ਹਦੀ ਕਲਾ ਰੱਖੇ। ਜਿੰਨਾ ਚਿਰ ਬੋਡੀ 'ਚ ਸਾਹ ਆ ਲੋਕਾਂ ਦੀ ਸੇਵਾ ਕਰਦੇ ਰਵਾਂਗੇ। ਧੰਨਵਾਦ ਜੀ।
ਮੈਂ ਬੇਨਤੀ ਕਰਾਂਗਾ ਸਾਡੇ ਬਬਲੂ ਕੁਰੂਕਸ਼ੇਤਰ ਜੀ, ਪ੍ਰਧਾਨ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ, ਸਿਰਫ ਦੋ ਸ਼ਬਦ। ਪ੍ਰਧਾਨ ਸਾਹਿਬ, ਦੋ ਸ਼ਬਦ ਤੁਸੀਂ ਜਿਹੜੇ ਹੈ, ਹਾਂ, ਕਿਉਂ ਸਾਰੀ ਜ਼ਿੰਮੇਵਾਰੀ ਕਹਿੰਦੇ ਅਸੀਂ ਤਾਂ ਮੋਢਿਆਂ ਦੇ ਉੱਪਰ ਰੱਖੀ ਹੋਏ ਭਾਜੀ ਮਨਜਿੰਦਰ ਬਾਸੀ ਜੀ ਉਹਨਾਂ ਦੇ। ਸੋ ਹਰ ਤਰ੍ਹਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਇਹਨਾਂ ਦੀ ਹੈ। ਸੋ ਮੈਂ ਬੇਨਤੀ ਕਰਾਂਗਾ ਸਾਰਾ ਸਕੇਜੂਲ ਭਾਜੀ, ਜਿਵੇਂ ਭਾਜੀ ਗੋਪੀ ਹਕੀਮਪੁਰ ਨੇ ਦੱਸਿਆ, ਸੋ ਭਾਜੀ ਮਨਜਿੰਦਰ ਬਾਸੀ ਜੀ।
ਧੰਨਵਾਦ ਜੀ। ਇੱਕ ਵਾਰੀ ਮੇਰੇ ਵੱਲੋਂ ਵੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਕਰੀਬਨ ਸਾਰਿਆਂ ਨੇ ਆਪਣੇ ਮੁਖਾਰਬਿੰਦ ਤੋਂ ਤੁਹਾਨੂੰ ਜੋ ਵੀ ਪਲੈਨਿੰਗ ਹੈਗੀ ਸਾਰੀ ਦੱਸ ਦਿੱਤੀ ਆ, ਤੇ ਕਿਉਂਕਿ ਤੇਈ ਤਰੀਕ ਦਾ ਜਿਹੜਾ ਆਪਣਾ ਹੈਗਾ ਇਹ ਇੱਕ ਇਤਿਹਾਸਕ, ਜਿਵੇਂ ਆਪਾਂ ਪਹਿਲਾਂ ਵੀ ਦੱਸਦੇ ਹਾਂ, ਇਵੈਂਟ ਹੋਣਾ ਅਤੇ ਕਰਨਾ ਆਪਾਂ ਸਾਰਿਆਂ ਨੇ ਮਿਲ ਜੁਲ ਕੇ ਹੀ ਆ। ਮੈਂ ਤਾਂ ਸਿਰਫ ਇੰਨੀ ਬੇਨਤੀ ਕਰੂੰਗਾ ਕਿ ਜਿਹੜੀ ਆਪਣੀ ਕਾਰ ਪਾਰਕ ਆ ਤੇ ਉਹ ਇੱਕ ਦੋ ਜਗ੍ਹਾ ਇੱਥੋਂ ਬਾਹਰ ਆਪਣੇ ਪੋਰਚੈਸਟਰ ਰੋਡ ਦੇ ਉੱਤੇ ਇਸਲਾਮਿਕ ਸੈਂਟਰ ਆ, ਉਹਦੇ ਵਿੱਚ ਵੀ ਤੁਸੀਂ ਲਗਾ ਸਕਦੇ ਹੋ, ਤੇ ਸਾਹਮਣੇ ਇੱਕ ਜਿਹੜਾ ਆਪਣਾ ਦਿੱਲੀ ਕਬਾਬ ਆ ਉਹਦੀ ਬੈਕ ਸਾਈਡ ਦੇ ਉੱਤੇ ਤਕਰੀਬਨ ਹਜ਼ਾਰ ਪੰਦਰਾਂ ਸੌ ਗੱਡੀ ਦੀ ਕਾਰ ਪਾਰਕ ਉੱਥੇ ਹੋਏਗੀ, ਤੇ ਅਸੀਂ ਸਾਈਨ ਵੀ ਲਾਵਾਂਗੇ ਉੱਥੇ। ਤੇ ਸਾਰਿਆਂ ਨੂੰ ਬੇਨਤੀ ਕਿ ਆਪਾਂ ਜਿਹੜਾ ਹੈਗਾ ਟ੍ਰੈਫਿਕ ਰੂਲ ਹਰ ਇੱਕ ਨੂੰ ਫੋਲੋ ਕਰਨਾ ਹੈ। ਤੇ ਬਾਕੀ ਜਿਹੜਾ ਰਿਚੀ ਬੱਸ ਤੋਂ ਅਸੀਂ ਵੀਰ ਕਮਲ ਹੁਣਾਂ ਦੇ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਉਸ ਦਿਨ ਤਿੰਨ ਸੌ ਪੈਂਹਠ ਨੰਬਰ ਬੱਸ ਜੋ ਚੱਲਦੀ ਆ ਉਹ ਹਰ ਇੱਕ ਪੈਂਤੀ ਮਿੰਟ ਬਾਅਦ ਇੱਥੋਂ ਟਾਕਾਨੀਨੀ ਵਾਲੇ ਪਾਸੇ ਨੂੰ ਤੇ ਟਾਕਾਨੀਨੀ ਤੋਂ ਇੱਧਰ ਨੂੰ ਆਏਗੀ, ਔਰ ਉਹਨਾਂ ਵੱਲੋਂ ਬਿਲਕੁਲ ਉਹ ਫ੍ਰੀ ਹੋਏਗੀ। ਤੇ ਉਹਦੇ ਵਿੱਚ ਜੋ ਉਹਨਾਂ ਦੀ ਰੂਟੀਨ ਵਿੱਚ ਚੱਲਦਾ ਹੀ ਆ, ਜੇ ਤੁਸੀਂ ਗੁਰੂ ਘਰ ਦੀਆਂ ਕਾਰ ਪਾਰਕ ਵਿੱਚ ਜਾਂ ਹੋਰ ਕਾਰ ਪਾਰਕ ਵਿੱਚ ਵੀ ਗੱਡੀ ਆਪਣੀ ਪਾਰਕ ਕਰਕੇ ਆਉਂਗੇ ਤੇ ਤੁਹਾਨੂੰ ਉੱਥੇ ਗੱਡੀ ਵਿੱਚ ਬੱਸ ਵਿੱਚ ਉਹ ਲਿਆਉਣਗੇ, ਇੱਥੋਂ ਦੁਬਾਰਾ ਬੱਸ ਵਿੱਚ ਹੀ ਤੁਸੀਂ ਜਾ ਸਕੋਗੇ। ਰਾਤ ਨੂੰ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਉਹਨਾਂ ਦੀ ਜਿਹੜੀ ਹੈਗੀ ਇਹ ਸਰਵਿਸ ਚੱਲਦੀ ਰਹੇਗੀ। ਤੇ ਬਾਕੀ ਜਿਵੇਂ ਸਾਰਿਆਂ ਨੇ ਦੱਸਿਆ ਹੀ ਆ, ਤੇ ਤੁਸੀਂ ਆਪਣਾ ਇਹ ਇਹਨੂੰ ਇਵੈਂਟ ਨੂੰ ਆਪਣਾ ਸਮਝ ਕੇ ਆਪਣੇ ਯਾਰਾਂ ਬੇਲੀਆਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕਿ ਕਬੱਡੀ ਹੋ ਰਹੀ ਹੈ ਇਸ time Kabaddi Federation of New Zealand ਦੇ ਉਪਰਾਲੇ ਦੇ ਨਾਲ, ਉਹ ਕਬੱਡੀ ਪ੍ਰੇਮੀਆਂ ਨੂੰ ਜਾਣਕਾਰੀ ਦੇ ਦਈਏ ਵੀ ਅਜੇ ਤੱਕ ਕਦੀ ਵੀ ਇੰਨੇ ਪਲੇਅਰ ਇੱਕ ਥਾਂ ਇਕੱਠੇ ਨਹੀਂ ਖੇਡੇ ਕਦੀ ਵੀ, ਚਾਹੇ ਉਹ ਪਾਕਿਸਤਾਨ ਦੇ ਸੀਗੇ, ਚਾਹੇ ਉਹ ਇੰਡੀਆ ਦੀਆਂ ਫੈਡਰੇਸ਼ਨਾਂ ਦੇ ਸੀਗੇ। ਪਹਿਲੀ ਵਾਰੀ ਇਹ ਹੋਇਆ ਕਿ ਇੰਨੇ ਪਲੇਅਰ ਇੱਕ ਥਾਂ ਇਕੱਠੇ ਖੇਡ ਰਹੇ ਆ। ਜਿਹੜੇ ਜਿਹੜੇ ਵੀ ਕਬੱਡੀ ਨੂੰ ਪ੍ਰੇਮ ਕਰਦੇ ਆ, ਸਾਰੇ ਜਾਣੇ ਆਓ ਅਤੇ ਕਬੱਡੀ ਪਲੇਅਰਾਂ ਨੂੰ ਮਾਣ ਵਧਾਓ ਉਹਨਾਂ ਦਾ ਅਤੇ ਕਬੱਡੀ ਨੂੰ ਦੇਖੋ। ਧੰਨਵਾਦ ਸਾਰਿਆਂ ਦਾ।
ਜੀ। ਸੋ ਅਮਰੀਕ ਭਾਜੀ, ਇੱਕ ਵਾਰੀ ਫਿਰ ਤੁਹਾਡੇ ਕੋਲ ਆਉਣਾ ਚਾਹੂੰਗਾ ਜੀ।
ਮੇਰੇ ਕੋਲ ਫੇਰ ਆਉਣਾ ਜਦ ਮਰਜ਼ੀ ਆਓ ਜੀ।
ਜਾਂਦੇ ਜਾਂਦੇ ਇੱਕ ਵਾਰੀ ਫੇਰ ਥੋੜਾ ਜਿਹਾ ਰੰਗ ਜੇ ਜ਼ਰੂਰ ਬੰਨ੍ਹ ਦਿਓ ਜੀ।
ਥੋੜ੍ਹਾ ਰੰਗ ਬੰਨ੍ਹ ਦਈਏ, ਠੀਕ ਹੈ, ਮਿਹਰਬਾਨੀ। ਤੇ ਜਿੰਨਾ ਕੁ ਮੈਨੂੰ ਆਉਂਦਾ ਮੈਂ ਜ਼ਰੂਰ ਕਰਾਂਗਾ ਜੀ, ਧੰਨਵਾਦ। ਮਾਣਕ ਸਾਹਿਬ ਦਾ ਗੀਤ ਹੈ ਜੀ। ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਪਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਉਹ ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬੁਲ, ਅਸਾਂ ਸਿਦਕਾਂ ਨਾਲ ਨਿਭਾਈਆਂ, ਕੂੰਜਾਂ ਵਾਂਗ ਪਰੌਣੀਆਂ ਧੀਆਂ ਤੇਰੇ ਵੇੜੇ ਦੋ ਦਿਨ ਆਈਆਂ। ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਬਹੁਤ ਮਿਹਰਬਾਨੀ।
ਸ਼ੁਕਰੀਆ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ,
ਬਾਕੀ ਆਪਾਂ ਸਟੇਜ ਤੇ ਸੁਣਾਵਾਂਗੇ ਜੀ, ਮੌਕਾ ਮਿਲਿਆ ਤਾਂ ਐਤਵਾਰ ਸੁਣਾਵਾਂਗੇ। ਬਹੁਤ ਧੰਨਵਾਦ ਤੁਹਾਡਾ, ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਜੀ। ਸੋ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਜੀ, ਆ ਪਿੱਛੇ ਤੁਸੀਂ ਦੇਖ ਸਕਦੇ ਹੋ ਸਟੇਜ ਦੀ ਜਿਹੜੀ ਤਿਆਰੀਆਂ ਚੱਲ ਰਹੀਆਂ ਜੀ, ਤੇ ਸਟੇਜ ਆ ਜਿਹੜੀ ਲੱਗ ਰਹੀ ਆ। ਸੋ ਤੇਈ ਤਰੀਕ ਦਿਨ ਐਤਵਾਰ ਸ਼ਾਮ ਨੂੰ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਜਿਹੜਾ ਉਹ ਇੱਥੇ ਲੱਗਣਾ ਜੀ। ਤੇ ਇਹ ਸਾਰਾ ਗਰਾਊਂਡ ਆ ਜੀ, ਗਰਾਊਂਡ ਦੇ ਵਿੱਚ ਪ੍ਰਬੰਧਕ ਆ ਜਿਹੜੇ ਪਹੁੰਚੇ ਹੋਏ ਆ, ਗੱਲਬਾਤ ਤੁਹਾਨੂੰ ਉਹਨਾਂ ਦੀ ਸੁਣਾਈ ਦਿੱਤੀ ਆ। ਤੇ ਕਬੱਡੀ ਦੇ ਲਈ ਮਾਰਕਿੰਗ ਆ ਜਿਹੜੀ ਚੱਲ ਰਹੀ ਆ। ਫੂਡ ਸਟਾਲ ਆ ਜਿਹੜੇ ਉਹ ਜਿਹੜੀ ਸਾਹਮਣੇ ਬਿਲਡਿੰਗ ਦਿਖ ਰਹੀ ਆ, ਇਹਦੇ ਨਾਲ ਫੂਡ ਸਟਾਲ ਆ ਜਿਹੜੇ ਸਾਰੇ ਇਸ ਸਾਈਡ ਹੋਣਗੇ, ਲੰਗਰ ਦਾ ਪ੍ਰਬੰਧ ਇਸ ਸਾਈਡ ਹੋਊਗਾ। ਤੇ ਕਬੱਡੀ ਦਾ ਜਿਹੜੀ ਫੀਲਡ ਆ ਉਹ ਸੈਂਟਰ ਦੇ ਵਿੱਚ ਜਿੱਥੇ ਉਹ ਪ੍ਰਧਾਨ ਸਾਹਿਬ ਬਬਲੂ ਜੀ ਜਾ ਰਹੇ ਆ, ਉੱਥੇ ਕਬੱਡੀ ਦੀ ਫੀਲਡ ਆ ਜਿਹੜੀ ਉਹ ਬਣੂਗੀ। ਤੇ ਕਬੱਡੀ ਦੇ ਫਸਵੇਂ ਮੁਕਾਬਲੇ ਜਗ੍ਹਾ ਤੇ ਹੋਣਗੇ। ਇਹਦੇ ਪਰਲੇ ਪਾਸੇ ਸੋਕਰ ਦੀ ਫੀਲਡ ਆ, ਸੋਕਰ ਦੇ ਮੁਕਾਬਲੇ ਆ ਜਿਹੜੇ ਉੱਥੇ ਹੋਣਗੇ। ਸੋ ਮੈਦਾਨ ਤੁਸੀਂ ਦੇਖ ਹੀ ਰਹੇ ਹੋ ਜੀ, ਬੜਾ ਖੁੱਲ੍ਹਾ। ਜਿਵੇਂ ਪਹਿਲਾਂ ਲੱਗਦਾ ਸੀ ਕਿ ਜਗ੍ਹਾ ਘੱਟ ਰਹਿ ਜੂਗੀ, ਪਰ ਲੱਗਦਾ ਨਹੀਂ, ਤੇ ਬਹੁਤ ਵੱਡਾ ਖੁੱਲ੍ਹਾ ਮੈਦਾਨ ਆ ਤੇ ਪ੍ਰਬੰਧਕ ਪਹੁੰਚੇ ਹੋਏ ਆ। ਤਿਆਰੀਆਂ ਮੁਕੰਮਲ ਹੋ ਰਹੀਆਂ ਜੀ, ਚੱਲ ਰਹੀਆਂ ਤੇ ਸਟੇਜ ਲੱਗਣੀ ਸ਼ੁਰੂ ਹੋ ਗਈ ਆ। ਐਤਵਾਰ ਨੂੰ ਇੱਥੇ ਜਿਹੜਾ ਖੁੱਲ੍ਹਾ ਅਖਾੜਾ ਉਹ ਲੱਗੂਗਾ ਤੇ ਸਾਰਾ ਦਿਨ ਜਿਹੜਾ ਕਬੱਡੀ ਦੇ ਫਸਵੇਂ ਮੁਕਾਬਲੇ, ਦੁਨੀਆ ਦੇ ਚੋਟੀ ਦੇ ਕਬੱਡੀ ਖਿਡਾਰੀ ਜਿਹੜੇ ਇਸ ਮੈਦਾਨ ਦੇ ਵਿੱਚ ਆਪਣੇ ਜ਼ੋਰ ਦਿਖਾਣਗੇ। ਫਸਵੇਂ ਮੁਕਾਬਲੇ ਵੱਖ-ਵੱਖ ਟੀਮਾਂ ਦੇ, ਵੱਖ-ਵੱਖ ਕਲੱਬਾਂ ਦੇ ਇੱਥੇ ਹੋਣਗੇ। ਸੋ ਇੱਥੇ ਹੀ ਹੁਣ ਤੁਸੀਂ ਸਾਨੂੰ ਦਿਓ ਇਜਾਜ਼ਤ। ਹੋਰ ਖਬਰਾਂ ਲਈ ਦੇਖਦੇ ਰਹੋ ਐਨ ਜ਼ੈਡ ਪੰਜਾਬੀ ਨਿਊਜ਼। ਧੰਨਵਾਦ, ਸਤਿ ਸ਼੍ਰੀ ਅਕਾਲ।
ਬੇ ਮੈਂ ਅੱਡ ਕੇ ਖੁਦਾ ਦੇ ਅੱਗੇ ਪੱਲਾ, ਅੱਡ ਕੇ ਖੁਦਾ ਦੇ ਅੱਗੇ ਪੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਤੁਸੀਂ ਦੇਖ ਰਹੇ ਹੋ ਐਨਜ਼ੈਡ ਪੰਜਾਬੀ ਨਿਊਜ਼ ਤੇ ਸਾਰੀ ਪ੍ਰਬੰਧਕ ਕਮੇਟੀ ਇੱਥੇ ਖੜੀ ਆ। ਪਤਾ ਲੱਗ ਰਿਹਾ ਵੀ ਅੱਜ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਗਈਆਂ। ਪਹਿਲਾਂ ਥੋੜ੍ਹਾ ਜਿਹਾ ਰੰਗਾ ਰੰਗ ਪ੍ਰੋਗਰਾਮ ਸ਼ੁਰੂ ਕਰਦੇ ਵੀ ਕੱਲ੍ਹ ਨੂੰ ਕਿੱਦਾਂ ਦਾ ਹੋਣਾ, ਉਸ ਤੋਂ ਬਾਅਦ ਫਿਰ ਜਾਣਕਾਰੀ ਲੈਂਦੇ ਆ। ਬੇ ਮੈਂ ਅੱਡ ਕੇ ਖੁਦਾ ਦੇ ਅੱਗੇ ਪੱਲਾ, ਅੱਡ ਕੇ ਖੁਦਾ ਦੇ ਅੱਗੇ ਪੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ। ਅੱਖੀਆਂ ਮਿਲਾ ਕੇ ਹੁਣ ਮੁੱਖ ਨਾ ਤੂੰ ਮੋੜ ਵੇ, ਤੇਰੇ ਬਿਨਾਂ ਮੈਨੂੰ ਕਿਸੇ ਚੀਜ਼ ਦੀ ਨਾ ਲੋੜ ਵੇ। ਅੱਖੀਆਂ ਮਿਲਾ ਕੇ ਹੁਣ ਮੁੱਖ ਨਾ ਤੂੰ ਮੋੜ ਵੇ, ਤੇਰੇ ਬਿਨਾਂ ਮੈਨੂੰ ਕਿਸੇ ਚੀਜ਼ ਦੀ ਨਾ ਲੋੜ ਵੇ। ਵੇ ਮੈਂ ਅੱਡ ਕੇ ਖੁਦਾ ਦੇ ਅੱਗੇ ਪੱਲਾ, ਅੱਡ ਕੇ ਖੁਦਾ ਦੇ ਅੱਗੇ ਪੱਲਾ, ਚੰਨਾ ਮੈਂ ਤੇਰੀ ਖੈਰ ਮੰਗਦੀ, ਖੈਰ ਮੰਗਦੀ, ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ, ਚੰਨਾ ਮੈਂ ਤੇਰੀ ਖੈਰ ਮੰਗਦੀ। ਓ ਸਾਰਾ ਨਹੀਂ ਸੁਣਾਉਣਾ ਹਜੇ, ਕੱਲ੍ਹ ਵੀ ਸੁਣਾਉਣਾ ਕੁਛ। ਤੇ ਬਾਕੀ ਸਾਡੇ ਜਿਹੜੇ ਮਹਿਮਾਨ ਇੱਥੇ ਸਾਰੀ ਪ੍ਰਬੰਧਕ ਕਮੇਟੀ ਆ, ਉਹਨਾਂ ਤੋਂ ਵੀ ਆਪਾਂ ਵਿਚਾਰ ਲਈਏ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਸ਼ੁਰੂ ਹੋ ਚੁੱਕੀਆਂ ਨੇ।
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਐਨ ਜ਼ੈਡ ਪੰਜਾਬੀ ਸਾਰੀ ਟੀਮ ਦਾ, ਹਰਮਨ ਜੀ ਤੁਹਾਡਾ ਖਾਸ ਤੌਰ ਤੇ ਬਹੁਤ ਬਹੁਤ ਧੰਨਵਾਦ ਜਿੰਨੀ ਵੀ ਤੁਹਾਡੀ ਟੀਮ ਅੱਜ ਕਵਰੇਜ ਕਰ ਰਹੀ ਹੈ। ਸੋ ਮੈਂ ਸਮੁੱਚੀ Supreme Sikh Society of New Zealand, Kabaddi Federation of New Zealand ਦੀਆਂ ਬਹੁਤ ਰਿਸਪੈਕਟਡ ਸ਼ਖਸੀਅਤਾਂ ਇਸ ਸਮੇਂ ਸਾਡੇ ਨਾਲ ਨੇ। ਅਸੀਂ ਇੱਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਜਿਵੇਂ ਦੋ ਹਜ਼ਾਰ ਪੱਚੀ ਦਾ ਖੇਡ season Kabaddi Federation of New Zealand ਵੱਲੋਂ ਤੁਸੀਂ ਦੇਖ ਰਹੇ ਹੋ, ਨੌਂ ਤਰੀਕ ਟੀਪੁਕੀ ਤੋਂ ਸ਼ੁਰੂਆਤ ਹੋਈ ਸੀਗੀ, ਸੋਲਾਂ ਤਰੀਕ ਨੂੰ ਹੈਮਿਲਟਨ, ਕੱਲ੍ਹ ਦਾ ਦਿਨ ਜਿਹੜਾ ਉਹ ਪਾਪਾ ਮੋਆ ਦੇ ਵਿੱਚ ਹੋਊਗਾ ਤੇ ਪਰਸੋਂ ਦਿਨ ਐਤਵਾਰ ਤੇਈ ਨਵੰਬਰ ਦੋ ਹਜ਼ਾਰ ਪੱਚੀ ਐਨ ਜ਼ੈਡ ਪੰਜਾਬੀ ਗੇਮਸ ਦੇ ਨਾਮ ਦੇ ਨਾਲ ਇਹਨਾਂ ਖੇਡਾਂ ਦੀ ਸ਼ੁਰੂਆਤ ਹੋਊਗੀ। ਇੱਕ ਪਰਿਵਾਰਕ ਇੱਥੇ ਮਾਹੌਲ ਹੋਊਗਾ, ਵੱਖ-ਵੱਖ ਸਟਾਲਸ ਹੋਣਗੇ, ਬਹੁਤ ਵਧੀਆ ਪ੍ਰਬੰਧ।
ਤੇ ਕਬੱਡੀ ਦੇ ਦੁਨੀਆ ਦੇ ਸੁਪਰਸਟਾਰ ਕਬੱਡੀ ਖਿਡਾਰੀਆਂ ਦੇ ਜੌਹਰ ਜਿਹੜੇ ਹੈ, ਉਹ ਅਸੀਂ ਵੱਖ-ਵੱਖ ਕਲੱਬਾਂ ਵੱਲੋਂ ਖੇਡਦੇ ਹੋਏ ਇਸ ਮੈਦਾਨ ਦੇ ਅੰਦਰ ਤੱਕਾਂਗੇ। ਠੀਕ ਗਿਆਰਾਂ ਵਜੇ ਕਬੱਡੀ ਦੇ ਮੈਚ ਜਿਹੜੇ ਸ਼ੁਰੂ ਹੋ ਜਾਣੇ ਹੈ ਤੇ ਠੀਕ ਛੇ ਵਜੇ ਬੱਬੂ ਮਾਨ ਜੀ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ, ਨਾਲ ਐਲੀ ਮਾਂਗੜ ਜੀ। ਜਿੱਥੇ ਆਪਾਂ ਕਬੱਡੀ ਦਾ ਆਨੰਦ ਮਾਣਾਂਗੇ, ਉੱਥੇ ਪੰਜਾਬੀ ਸੱਭਿਆਚਾਰ ਦੇ ਨਾਲ, ਪੰਜਾਬੀ ਵਿਰਸੇ ਦੇ ਨਾਲ ਵੀ ਜੁੜਾਂਗੇ। ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਵੀ ਸਾਰਿਆਂ ਨੇ ਤੁਸੀਂ ਹੁੰਮ ਹਮਾ ਕੇ ਪੁੱਜਣਾ ਹੈ। ਪਰਸੋਂ ਦਾ ਦਿਨ ਤੇਈ ਨਵੰਬਰ ਦਾ ਜਿਹੜਾ, ਉਹ ਸਾਰਿਆਂ ਨੇ ਰਾਖਵਾਂ ਰੱਖਣਾ ਹੈ। ਸੋ ਨਿਊਜ਼ੀਲੈਂਡ ਦਾ ਆਕਲੈਂਡ ਮਨਰੇਵਾ ਦਾ ਏਰੀਆ, ਅਲਫਰਿਸਟਨ ਕਾਲਜ ਦੀਆਂ ਇਹ ਗਰਾਊਂਡਾਂ ਆ। ਸੋ ਇਹ ਤੇਈ ਨਵੰਬਰ ਦਾ ਦਿਨ ਹੋਊਗਾ। ਉਸ ਤੋਂ ਬਾਅਦ ਤੀਹ ਨਵੰਬਰ ਨੂੰ ਟਰੰਗਾ ਦੇ ਵਿੱਚ ਤੇ ਸੱਤ ਦਸੰਬਰ ਦੋ ਹਜ਼ਾਰ ਪੱਚੀ ਤੀਸਰਾ New Zealand world kabaddi cup ਦੁਨੀਆ ਦੇ ਸੁਪਰਸਟਾਰ ਖਿਡਾਰੀ ਦੁਨੀਆ ਦੇ ਛੇ ਮੁਲਕਾਂ ਦੀਆਂ ਟੀਮਾਂ ਵੱਲੋਂ ਖੇਡਣਗੇ। ਇਹ ਸਾਰਾ ਸਕੇਜੂਲ ਹੈ ਸੋ ਇਸ ਸੀਜ਼ਨ ਦੋ ਹਜ਼ਾਰ ਪੱਚੀ ਦਾ। ਸੋ ਮੈਂ ਸਾਰੇ ਕਬੱਡੀ ਦੇ ਪ੍ਰੇਮੀਆਂ ਨੂੰ ਬੇਨਤੀ ਕਰਾਂਗਾ ਵੀ ਸਾਰਿਆਂ ਨੇ ਸਾਰੇ ਸੀਜ਼ਨ ਦਾ ਤੁਸੀਂ ਆਨੰਦ ਮਾਣਨਾ ਹੈ ਤੇ ਜਿਹੜਾ ਤੇਈ ਤਰੀਕ ਦਾ ਦਿਨ, ਜਿਵੇਂ ਬਾਰ-ਬਾਰ ਅਸੀਂ ਬੇਨਤੀ ਕਰ ਰਹੇ ਹਾਂ ਵੀ ਨਾਲ ਕਬੱਡੀ, ਨਾਲ ਖੰਟ ਵਾਲਾ ਬੱਬੂ ਮਾਨ, ਅਸੀਂ ਉਸ ਦੇ ਵੀ ਜਿਹੜੇ ਦਰਸ਼ਨ ਕਰਾਂਗੇ, ਪੰਜਾਬੀ ਸੱਭਿਆਚਾਰ ਦੇ ਨਾਲ ਜੁੜਾਂਗੇ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰਿਆ ਸੱਦਾ ਹੈ। ਸੋ ਮੇਰੇ ਬਹੁਤ ਸਤਿਕਾਰਯੋਗ ਵੀਰ ਨੇ ਕਬੱਡੀ ਕਮੈਂਟੇਟਰ ਇਕਬਾਲ ਗਾਲਬ ਜੀ, ਜੋ ਕੈਨੇਡਾ ਤੋਂ ਆਏ ਨੇ। ਮੈਂ ਗਾਲਬ ਸਾਹਿਬ ਨੂੰ ਬੇਨਤੀ ਕਰਾਂਗਾ, ਉਹ ਵੀ ਜ਼ਰੂਰ ਸੱਦਾ ਦੇਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਉਸਤਾਦ ਜੀ ਨੇ ਸਾਰਾ ਕੁਝ ਦੱਸ ਹੀ ਦਿੱਤਾ ਜੀ, ਤੇ ਤੇਈ ਤਰੀਕ ਲਈ ਆਪ ਸਭ ਨੂੰ ਖੁੱਲ੍ਹੇ ਸੱਦੇ, ਪੰਜਾਬੀ ਸੱਭਿਆਚਾਰ ਦੀ ਗੱਲ ਤੇ ਪੂਰੀ ਦੁਨੀਆ ਦੇ ਵਿੱਚ ਪਹਿਲੀ ਵਾਰ ਇਹ ਹੋਣ ਜਾ ਰਿਹਾ ਕਿ ਬੱਬੂ ਮਾਨ ਉਹਨਾਂ ਦਾ ਖੁੱਲ੍ਹਾ ਅਖਾੜਾ ਜਿਹੜਾ ਨਿਊਜ਼ੀਲੈਂਡ ਦੇ ਇਸ ਐਨ ਜ਼ੈਡ ਗੇਮਸ ਦੇ ਵਿੱਚ ਜਿਹੜਾ ਲੱਗੇਗਾ, ਵੱਖ-ਵੱਖ ਪ੍ਰਬੰਧ ਹੋਣਗੇ। ਤੁਸੀਂ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਪਹੁੰਚਿਓ। ਇਸੇ ਤਰ੍ਹਾਂ ਲਗਾਤਾਰ ਜਿਹੜੇ ਸੱਤ ਦਸੰਬਰ ਤੱਕ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੁਕਾਬਲੇ ਹੁੰਦੇ ਜਾਣਗੇ। ਸੱਤ ਦਸੰਬਰ ਤੀਜੇ ਵਰਲਡ ਕਬੱਡੀ ਕੱਪ ਦੀ ਹੋਵੇਗੀ ਨਿਊਜ਼ੀਲੈਂਡ ਦੇ ਟਾਕਾਨਿਨੀ ਗੁਰੂ ਘਰ ਦੇ ਵਿੱਚ। ਆਪ ਸਭ ਨੂੰ ਸੱਦੇ, ਜ਼ਰੂਰ ਪਹੁੰਚੋ ਤੇ ਆਨੰਦ ਮਾਣੋ ਕਬੱਡੀ ਦਾ ਤੇ ਪੰਜਾਬੀ ਲੋਕ ਗਾਇਕੀ ਦਾ।
ਹਾਂਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਇਹ ਜਿਹੜਾ ਇੱਕ ਮੇਲਾ ਹੋਣ ਜਾ ਰਿਹਾ, ਇਹ ਇੱਕ ਬਹੁਤ ਵੱਡਾ ਇਵੈਂਟ ਉਲੀਕਿਆ ਗਿਆ। ਸਾਰੀ ਕਬੱਡੀ ਫੈਡਰੇਸ਼ਨ ਬਹੁਤ ਇਹਦੇ ਵਿੱਚ ਸਹਿਯੋਗੀ ਬਾਹਰੋਂ ਵੀ ਆ, ਨਿਊਜ਼ੀਲੈਂਡ ਤੋਂ ਵੀ ਆ। ਇਹ ਇੱਕ ਇਤਿਹਾਸਕ ਮੇਲਾ ਹੋਊਗਾ, ਪਰ ਇਹ ਹੋਊਗਾ ਇਤਿਹਾਸਕ ਜੇ ਤੁਸੀਂ ਸਾਡਾ ਸਾਰੇ ਸਾਥ ਦਿਓਗੇ। ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਬੱਚਿਆਂ ਦੇ ਨਾਲ, ਬੀਬੀਆਂ ਦੇ ਨਾਲ, ਭੈਣਾਂ ਦੇ ਨਾਲ ਪਹੁੰਚਿਓ। ਇਹ ਇਵੈਂਟ ਬਹੁਤ ਵੱਡਾ ਇਵੈਂਟ ਆ। ਇਹਦੇ ਵਿੱਚ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਆ, ਵਲੰਟੀਅਰ ਸਾਰੇ ਸਾਡੇ ਵੀਰ ਸਾਰੇ ਰੈਡੀ ਆ, ਪੁਲਿਸ ਦਾ ਵੀ ਪ੍ਰਬੰਧ ਆ। ਤਾਂ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਇਹ ਇੱਕ ਇਵੈਂਟ ਆਪਾਂ ਇੱਕ ਪਰਿਵਾਰਕ ਇਵੈਂਟ ਆ। ਇਹਦੇ ਵਿੱਚ ਸਾਰੇ ਆਪਣਾ ਡਿਸਿਪਲਨ ਦੇ ਵਿੱਚ ਰਹਿ ਕੇ ਡਿਸਿਪਲਨ ਦੇ ਵਿੱਚ ਹੀ ਇਹਨੂੰ ਆਪਾਂ ਖਤਮ ਕਰਨਾ, ਕਿਉਂਕਿ ਇਹ ਕਾਲਜ ਦੀ ਗਰਾਊਂਡ ਆ, ਕਿਉਂਕਿ ਆਪਾਂ ਆਪਣੀ ਕਮਿਊਨਿਟੀ ਨੂੰ ਵਧੀਆ ਪੇਸ਼ ਕਰਨਾ, ਕਿਉਂਕਿ ਇਹ ਜਿਹੜੀ ਗਰਾਊਂਡ ਆ ਇੱਕ ਬਹੁਤ ਜ਼ਿਆਦਾ ਵਧੀਆ ਗਰਾਊਂਡ, ਬਹੁਤ ਵੱਡੀ ਗਰਾਊਂਡ ਆ। ਮੈਂ ਭਾਜੀ ਨੂੰ ਦੱਸੂਗਾ ਵੀ ਘੁਮਾ ਦਿਓ ਥੋੜ੍ਹਾ, ਸਾਰਾ ਦਿਖਾ ਦਿਓ।
ਪਹਿਲਾਂ ਦੇਖਣ ਨੂੰ ਸਾਨੂੰ ਵੀ ਸੀਗਾ ਵੀ ਪਤਾ ਨਹੀਂ ਗਰਾਊਂਡ ਛੋਟੀ ਨਾ ਹੋਵੇ। ਮੈਂ ਉਸ ਟਾਈਮ ਇੰਡੀਆ ਸੀ, ਪਰ ਜਦੋਂ ਆ ਕੇ ਦੇਖਿਆ ਤਾਂ ਮਨ ਬਹੁਤ ਖੁਸ਼ ਹੋਇਆ। ਤਾਂ ਸਾਰੇ ਸੱਜਣਾਂ ਨੂੰ ਬੇਨਤੀ ਆ, ਪਾਰਕਿੰਗ ਜਿਹੜੀ ਗੱਡੀਆਂ ਦੀ ਪਾਰਕਿੰਗ ਆ ਆਪਣੇ ਗੁਰਦੁਆਰਾ ਸਾਹਿਬ ਬਾਹਲੀ ਦੂਰ ਨਹੀਂ, ਉੱਥੋਂ ਅਸੀਂ ਬੱਸਾਂ ਦਾ ਵੀ ਇੰਤਜ਼ਾਮ ਕੀਤਾ ਹੋਇਆ, ਬੱਸਾਂ ਛੱਡਣਗੀਆਂ ਚੱਕਣਗੀਆਂ। ਕਿਸੇ ਨੂੰ ਕਿਸੇ ਚੀਜ਼ ਦੀ ਵੀ ਸਪੋਰਟ ਚਾਹੀਦੀ ਹੋਊਗੀ ਅਸੀਂ ਕਰਾਂਗੇ। ਸੋ ਲੰਗਰ ਦਾ ਵੀ ਪ੍ਰਬੰਧ ਹੋਊਗਾ, ਪਰ ਲਿਮਟਿਡ ਟਾਈਮ ਹੋਊਗਾ। ਬਾਕੀ ਸਟਾਲ ਖੁੱਲ੍ਹੇ ਆ ਪੂਰੇ ਸਟਾਲ, ਜਿੱਦਾਂ ਅਮਰੀਕ ਭਾਜੀ ਹੁਣੀ ਸਾਰੇ ਸਾਡੇ ਬਹੁਤ ਬੰਦਿਆਂ ਨੇ ਵਧੀਆ ਵਧੀਆ ਇੱਥੇ ਸਟਾਲ ਖਾਣੇ। ਇਹ ਇੱਕ ਬਹੁਤ ਜ਼ਿਆਦਾ ਵਧੀਆ ਮੇਲਾ ਹੋਊਗਾ, ਪਰ ਅਸੀਂ ਇਹਨੂੰ ਰਿਪੀਟ 'ਤੇ ਰੱਖਾਂਗੇ ਹਰ ਸਾਲ ਜੇ ਤੁਸੀਂ ਸਾਡਾ ਸਾਥ ਦਿਓਗੇ। ਇਹ ਫ੍ਰੀ ਐਂਟਰੀ ਆ, ਇਹਦਾ ਕੋਈ ਕੋਸਟ ਨਹੀਂ। ਸੰਗਤ ਨੂੰ ਬੇਨਤੀ ਆ, ਬਸ ਇੰਨਾ ਆ ਵੀ ਆਪਾਂ ਡਿਸਿਪਲਨ ਦੇ ਵਿੱਚ ਰਹਿਣਾ। ਸਾਡੀ ਮੂਹਰੇ ਕਾਰ ਪਾਰਕ ਸਾਰੇ ਪਾਸਿਆਂ ਤੋਂ ਅਸੀਂ ਜਿੱਥੋਂ ਵੀ ਹੋ ਸਕਦੀ ਕਾਰ ਪਾਰਕ ਦੀ ਜਿਹੜੀ ਆ ਉਹ ਸਹਾਇਤਾ ਦੇਵਾਂਗੇ। ਕੋਸ਼ਿਸ਼ ਕਰਿਓ ਵੀ ਇੱਕ ਗੱਡੀ ਦੇ ਵਿੱਚ ਪੰਜ ਬੰਦੇ, ਛੇ ਬੰਦੇ, ਜਿੰਨੇ ਵੀ ਤੁਸੀਂ ਬੈਠ ਸਕਦੇ ਆ ਇੱਕ ਗੱਡੀ 'ਚ ਆਇਓ ਅਤੇ ਆਪਾਂ ਇਹਨੂੰ ਡਿਸਿਪਲਨ ਦੇ ਨਾਲ ਨਿਬੇੜਨਾ। ਅਲਕੋਹਲ ਫ੍ਰੀ, ਸਿਗਰਟ ਫ੍ਰੀ, ਸਾਰਾ ਕੁਛ ਆਪਾਂ ਖਿਆਲ ਰੱਖਦੇ ਹੋਏ ਇਹਨੂੰ ਟੋਪ 'ਤੇ ਆਉਣ ਵਾਲੇ ਸਾਲਾਂ ਦੇ ਵਿੱਚ ਇਤਿਹਾਸਕ ਇਹ ਬਣਨਗੇ ਮੇਲੇ, ਇਹ ਬਣਨਗੇ ਸੰਗਤ ਦੇ ਨਾਲ। ਸੋ ਨਿਊਜ਼ੀਲੈਂਡ ਤੁਹਾਨੂੰ ਪਤਾ ਇਹ ਕੰਟਰੀ ਇਹੋ ਜਿਹੀ ਆ, ਇਹਨੇ ਜਿਹੜੇ ਕੰਮ ਕੀਤੇ ਆ ਇਤਿਹਾਸਕ ਹੀ ਕੀਤੇ ਆ। ਸੋ ਆਪਾਂ ਨੂੰ ਸਾਥ ਦਈਏ ਸਾਰੇ, ਵੱਧ ਚੜ੍ਹ ਕੇ ਸਾਡਾ ਸਾਥ ਦਿਓ। ਕਬੱਡੀ ਫੈਡਰੇਸ਼ਨ ਸਾਰੀ ਸਾਡੀ ਇੱਥੇ ਖੜ੍ਹੀ, ਸਾਰੇ ਸਾਡੇ ਤਿਲ ਫੁੱਲ ਜਿੰਨੇ ਵੀ ਬੰਦੇ ਆ ਸਾਰੇ ਜ਼ੋਰ ਲਾ ਰਹੇ ਆ। ਤੁਹਾਡਾ ਸਾਨੂੰ ਸਿਰਫ ਸਾਥ ਚਾਹੀਦਾ, ਬਾਕੀ ਮਹਾਰਾਜ ਚੜ੍ਹਦੀ ਕਲਾ ਰੱਖੇ। ਜਿੰਨਾ ਚਿਰ ਬੋਡੀ 'ਚ ਸਾਹ ਆ ਲੋਕਾਂ ਦੀ ਸੇਵਾ ਕਰਦੇ ਰਵਾਂਗੇ। ਧੰਨਵਾਦ ਜੀ।
ਮੈਂ ਬੇਨਤੀ ਕਰਾਂਗਾ ਸਾਡੇ ਬਬਲੂ ਕੁਰੂਕਸ਼ੇਤਰ ਜੀ, ਪ੍ਰਧਾਨ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ, ਸਿਰਫ ਦੋ ਸ਼ਬਦ। ਪ੍ਰਧਾਨ ਸਾਹਿਬ, ਦੋ ਸ਼ਬਦ ਤੁਸੀਂ ਜਿਹੜੇ ਹੈ, ਹਾਂ, ਕਿਉਂ ਸਾਰੀ ਜ਼ਿੰਮੇਵਾਰੀ ਕਹਿੰਦੇ ਅਸੀਂ ਤਾਂ ਮੋਢਿਆਂ ਦੇ ਉੱਪਰ ਰੱਖੀ ਹੋਏ ਭਾਜੀ ਮਨਜਿੰਦਰ ਬਾਸੀ ਜੀ ਉਹਨਾਂ ਦੇ। ਸੋ ਹਰ ਤਰ੍ਹਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਇਹਨਾਂ ਦੀ ਹੈ। ਸੋ ਮੈਂ ਬੇਨਤੀ ਕਰਾਂਗਾ ਸਾਰਾ ਸਕੇਜੂਲ ਭਾਜੀ, ਜਿਵੇਂ ਭਾਜੀ ਗੋਪੀ ਹਕੀਮਪੁਰ ਨੇ ਦੱਸਿਆ, ਸੋ ਭਾਜੀ ਮਨਜਿੰਦਰ ਬਾਸੀ ਜੀ।
ਧੰਨਵਾਦ ਜੀ। ਇੱਕ ਵਾਰੀ ਮੇਰੇ ਵੱਲੋਂ ਵੀ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਕਰੀਬਨ ਸਾਰਿਆਂ ਨੇ ਆਪਣੇ ਮੁਖਾਰਬਿੰਦ ਤੋਂ ਤੁਹਾਨੂੰ ਜੋ ਵੀ ਪਲੈਨਿੰਗ ਹੈਗੀ ਸਾਰੀ ਦੱਸ ਦਿੱਤੀ ਆ, ਤੇ ਕਿਉਂਕਿ ਤੇਈ ਤਰੀਕ ਦਾ ਜਿਹੜਾ ਆਪਣਾ ਹੈਗਾ ਇਹ ਇੱਕ ਇਤਿਹਾਸਕ, ਜਿਵੇਂ ਆਪਾਂ ਪਹਿਲਾਂ ਵੀ ਦੱਸਦੇ ਹਾਂ, ਇਵੈਂਟ ਹੋਣਾ ਅਤੇ ਕਰਨਾ ਆਪਾਂ ਸਾਰਿਆਂ ਨੇ ਮਿਲ ਜੁਲ ਕੇ ਹੀ ਆ। ਮੈਂ ਤਾਂ ਸਿਰਫ ਇੰਨੀ ਬੇਨਤੀ ਕਰੂੰਗਾ ਕਿ ਜਿਹੜੀ ਆਪਣੀ ਕਾਰ ਪਾਰਕ ਆ ਤੇ ਉਹ ਇੱਕ ਦੋ ਜਗ੍ਹਾ ਇੱਥੋਂ ਬਾਹਰ ਆਪਣੇ ਪੋਰਚੈਸਟਰ ਰੋਡ ਦੇ ਉੱਤੇ ਇਸਲਾਮਿਕ ਸੈਂਟਰ ਆ, ਉਹਦੇ ਵਿੱਚ ਵੀ ਤੁਸੀਂ ਲਗਾ ਸਕਦੇ ਹੋ, ਤੇ ਸਾਹਮਣੇ ਇੱਕ ਜਿਹੜਾ ਆਪਣਾ ਦਿੱਲੀ ਕਬਾਬ ਆ, ਉਹਦੀ ਬੈਕ ਸਾਈਡ ਦੇ ਉੱਤੇ ਤਕਰੀਬਨ ਹਜ਼ਾਰ ਪੰਦਰਾਂ ਸੌ ਗੱਡੀ ਦੀ ਕਾਰ ਪਾਰਕ ਉੱਥੇ ਹੋਏਗੀ, ਤੇ ਅਸੀਂ ਸਾਈਨ ਵੀ ਲਾਵਾਂਗੇ ਉੱਥੇ। ਤੇ ਸਾਰਿਆਂ ਨੂੰ ਬੇਨਤੀ ਕਿ ਆਪਾਂ ਜਿਹੜਾ ਹੈਗਾ ਟ੍ਰੈਫਿਕ ਰੂਲ ਹਰ ਇੱਕ ਨੂੰ ਫੋਲੋ ਕਰਨਾ ਹੈ, ਤੇ ਬਾਕੀ ਜਿਹੜਾ ਰਿਚੀ ਬੱਸ ਤੋਂ ਅਸੀਂ ਵੀਰ ਕਮਲ ਹੋਣਾ ਦੇ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਉਸ ਦਿਨ ਤਿੰਨ ਸੌ ਪੈਂਹਠ ਨੰਬਰ ਬੱਸ ਜੋ ਚੱਲਦੀ ਆ, ਉਹ ਹਰ ਇੱਕ ਪੈਂਤੀ ਮਿੰਟ ਬਾਅਦ ਇੱਥੋਂ ਟਾਕਾਨੀਨੀ ਵਾਲੇ ਪਾਸੇ ਨੂੰ ਤੇ ਟਾਕਾਨੀਨੀ ਤੋਂ ਇੱਧਰ ਨੂੰ ਆਏਗੀ ਔਰ ਉਹਨਾਂ ਵੱਲੋਂ ਬਿਲਕੁਲ ਉਹ ਫ੍ਰੀ ਹੋਏਗੀ। ਤੇ ਉਹਦੇ ਵਿੱਚ ਜੋ ਉਹਨਾਂ ਦੀ ਰੂਟੀਨ ਵਿੱਚ ਚੱਲਦਾ ਹੀ ਆ, ਜੇ ਤੁਸੀਂ ਗੁਰੂ ਘਰ ਦੀਆਂ ਕਾਰ ਪਾਰਕ ਵਿੱਚ ਜਾਂ ਹੋਰ ਕਾਰ ਪਾਰਕ ਵਿੱਚ ਵੀ ਗੱਡੀ ਆਪਣੀ ਪਾਰਕ ਕਰਕੇ ਆਉਂਗੇ ਤੇ ਤੁਹਾਨੂੰ ਉੱਥੇ ਗੱਡੀ ਵਿੱਚ ਬੱਸ ਵਿੱਚ ਉਹ ਲਿਆਉਣਗੇ, ਇੱਥੋਂ ਦੁਬਾਰਾ ਬੱਸ ਵਿੱਚ ਹੀ ਤੁਸੀਂ ਜਾ ਸਕੋਗੇ। ਰਾਤ ਨੂੰ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਉਹਨਾਂ ਦੀ ਜਿਹੜੀ ਹੈਗੀ ਇਹ ਸਰਵਿਸ ਚੱਲਦੀ ਰਹੇਗੀ। ਤੇ ਬਾਕੀ ਜਿਵੇਂ ਸਾਰਿਆਂ ਨੇ ਦੱਸਿਆ ਹੀ ਆ, ਤੇ ਤੁਸੀਂ ਆਪਣਾ ਇਹ ਇਹਨੂੰ ਇਵੈਂਟ ਨੂੰ ਆਪਣਾ ਸਮਝ ਕੇ ਆਪਣੇ ਯਾਰਾਂ ਬੇਲੀਆਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕਿ ਕਬੱਡੀ ਹੋ ਰਹੀ ਹੈ ਇਸ time Kabaddi Federation of New Zealand ਦੇ ਉਪਰਾਲੇ ਦੇ ਨਾਲ, ਉਹ ਕਬੱਡੀ ਪ੍ਰੇਮੀਆਂ ਨੂੰ ਜਾਣਕਾਰੀ ਦੇ ਦਈਏ ਵੀ ਅਜੇ ਤੱਕ ਕਦੀ ਵੀ ਇੰਨੇ ਪਲੇਅਰ ਇੱਕ ਥਾਂ ਇਕੱਠੇ ਨਹੀਂ ਖੇਡੇ ਕਦੀ ਵੀ, ਚਾਹੇ ਉਹ ਪਾਕਿਸਤਾਨ ਦੇ ਸੀਗੇ, ਚਾਹੇ ਉਹ ਇੰਡੀਆ ਦੀਆਂ ਫੈਡਰੇਸ਼ਨਾਂ ਦੇ ਸੀਗੇ। ਪਹਿਲੀ ਵਾਰੀ ਇਹ ਹੋਇਆ ਕਿ ਇੰਨੇ ਪਲੇਅਰ ਇੱਕ ਥਾਂ ਇਕੱਠੇ ਖੇਡ ਰਹੇ ਆ। ਜਿਹੜੇ ਜਿਹੜੇ ਵੀ ਕਬੱਡੀ ਨੂੰ ਪ੍ਰੇਮ ਕਰਦੇ ਆ, ਸਾਰੇ ਜਾਣੇ ਆਓ ਅਤੇ ਕਬੱਡੀ ਪਲੇਅਰਾਂ ਨੂੰ ਮਾਣ ਵਧਾਓ ਉਹਨਾਂ ਦਾ ਅਤੇ ਕਬੱਡੀ ਨੂੰ ਦੇਖੋ। ਧੰਨਵਾਦ ਸਾਰਿਆਂ ਦਾ।
ਜੀ। ਸੋ ਅਮਰੀਕ ਭਾਜੀ, ਇੱਕ ਵਾਰੀ ਫਿਰ ਤੁਹਾਡੇ ਕੋਲ ਆਉਣਾ ਚਾਹੂੰਗਾ ਜੀ।
ਮੇਰੇ ਕੋਲ ਫੇਰ ਆਉਣਾ ਜਦ ਮਰਜ਼ੀ ਆਓ ਜੀ ਤੁਸੀਂ।
ਜਾਂਦੇ ਜਾਂਦੇ ਇੱਕ ਵਾਰੀ ਫੇਰ ਥੋੜਾ ਜਿਹਾ ਰੰਗ ਜੇ ਜ਼ਰੂਰ ਬੰਨ੍ਹ ਦਿਓ ਜੀ।
ਥੋੜ੍ਹਾ ਰੰਗ ਬੰਨ ਲਈਏ, ਠੀਕ ਹੈ, ਮਿਹਰਬਾਨੀ। ਤੇ ਜਿੰਨਾ ਕੁ ਮੈਨੂੰ ਆਉਂਦਾ ਮੈਂ ਜ਼ਰੂਰ ਕਰਾਂਗਾ ਜੀ, ਧੰਨਵਾਦ। ਮਾਣਕ ਸਾਹਿਬ ਦਾ ਗੀਤ ਹੈ ਜੀ। ਬੂਰ ਪਿਆ ਕਣਕਾਂ ਨੂੰ ਮਾਏ, ਵਿੱਚ ਬਾਗੀ ਅੰਬੀਆਂ ਪੱਕੀਆਂ, ਅੱਗ ਦੇ ਪਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਉਹ ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬੁਲ, ਅਸਾਂ ਸਿਦਕਾਂ ਨਾਲ ਨਿਭਾਈਆਂ, ਕੂੰਜਾਂ ਵਾਂਗ ਪਰੌਣੀਆਂ ਧੀਆਂ ਤੇਰੇ ਵੇੜੇ ਦੋ ਦਿਨ ਆਈਆਂ। ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਨੀ ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਚੀ ਨੀ ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਬਹੁਤ ਮਿਹਰਬਾਨੀ।
ਸ਼ੁਕਰੀਆ ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ,
ਬਾਕੀ ਆਪਾਂ ਸਟੇਜ ਤੇ ਸੁਣਾਵਾਂਗੇ ਜੀ, ਮੌਕਾ ਮਿਲਿਆ ਤਾਂ ਐਤਵਾਰ ਸੁਣਾਵਾਂਗੇ। ਬਹੁਤ ਧੰਨਵਾਦ ਤੁਹਾਡਾ, ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਜੀ। ਸੋ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ ਜੀ, ਆ ਪਿੱਛੇ ਤੁਸੀਂ ਦੇਖ ਸਕਦੇ ਹੋ ਸਟੇਜ ਦੀ ਜਿਹੜੀ ਤਿਆਰੀਆਂ ਚੱਲ ਰਹੀਆਂ ਜੀ, ਤੇ ਸਟੇਜ ਆ ਜਿਹੜੀ ਲੱਗ ਰਹੀ ਆ। ਸੋ ਤੇਈ ਤਰੀਕ ਦਿਨ ਐਤਵਾਰ ਸ਼ਾਮ ਨੂੰ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਜਿਹੜਾ ਉਹ ਇੱਥੇ ਲੱਗਣਾ ਜੀ। ਤੇ ਇਹ ਸਾਰਾ ਗਰਾਊਂਡ ਆ ਜੀ, ਗਰਾਊਂਡ ਦੇ ਵਿੱਚ ਪ੍ਰਬੰਧਕ ਆ ਜਿਹੜੇ ਪਹੁੰਚੇ ਹੋਏ ਆ, ਗੱਲਬਾਤ ਤੁਹਾਨੂੰ ਉਹਨਾਂ ਦੀ ਸੁਣਾਈ ਦਿੱਤੀ ਆ। ਤੇ ਕਬੱਡੀ ਦੇ ਲਈ ਮਾਰਕਿੰਗ ਆ ਜਿਹੜੀ ਚੱਲ ਰਹੀ ਆ। ਫੂਡ ਸਟਾਲ ਆ ਜਿਹੜੇ ਉਹ ਜਿਹੜੀ ਸਾਹਮਣੇ ਬਿਲਡਿੰਗ ਦਿਖ ਰਹੀ ਆ, ਇਹਦੇ ਨਾਲ ਫੂਡ ਸਟਾਲ ਆ ਜਿਹੜੇ ਸਾਰੇ ਇਸ ਸਾਈਡ ਹੋਣਗੇ, ਲੰਗਰ ਦਾ ਪ੍ਰਬੰਧ ਇਸ ਸਾਈਡ ਹੋਊਗਾ। ਤੇ ਕਬੱਡੀ ਦਾ ਜਿਹੜੀ ਫੀਲਡ ਆ ਉਹ ਸੈਂਟਰ ਦੇ ਵਿੱਚ ਜਿੱਥੇ ਉਹ ਪ੍ਰਧਾਨ ਸਾਹਿਬ ਬਬਲੂ ਜੀ ਜਾ ਰਹੇ ਆ, ਉੱਥੇ ਕਬੱਡੀ ਦੀ ਫੀਲਡ ਆ ਜਿਹੜੀ ਉਹ ਬਣੂਗੀ। ਤੇ ਕਬੱਡੀ ਦੇ ਫਸਵੇਂ ਮੁਕਾਬਲੇ ਜਗ੍ਹਾ ਤੇ ਹੋਣਗੇ। ਇਹਦੇ ਪਰਲੇ ਪਾਸੇ ਸੋਕਰ ਦੀ ਫੀਲਡ ਆ, ਸੋਕਰ ਦੇ ਮੁਕਾਬਲੇ ਆ ਜਿਹੜੇ ਉੱਥੇ ਹੋਣਗੇ। ਸੋ ਮੈਦਾਨ ਤੁਸੀਂ ਦੇਖ ਹੀ ਰਹੇ ਹੋ ਜੀ, ਬੜਾ ਖੁੱਲ੍ਹਾ। ਜਿਵੇਂ ਪਹਿਲਾਂ ਲੱਗਦਾ ਸੀ ਕਿ ਜਗ੍ਹਾ ਘੱਟ ਰਹਿ ਜੂਗੀ, ਪਰ ਲੱਗਦਾ ਨਹੀਂ, ਤੇ ਬਹੁਤ ਵੱਡਾ ਖੁੱਲ੍ਹਾ ਮੈਦਾਨ ਆ। ਤੇ ਪ੍ਰਬੰਧਕ ਪਹੁੰਚੇ ਹੋਏ ਆ, ਤਿਆਰੀਆਂ ਮੁਕੰਮਲ ਹੋ ਰਹੀਆਂ ਜੀ, ਚੱਲ ਰਹੀਆਂ ਤੇ ਸਟੇਜ ਲੱਗਣੀ ਸ਼ੁਰੂ ਹੋ ਗਈ ਆ। ਐਤਵਾਰ ਨੂੰ ਇੱਥੇ ਜਿਹੜਾ ਖੁੱਲ੍ਹਾ ਅਖਾੜਾ ਉਹ ਲੱਗੂਗਾ ਤੇ ਸਾਰਾ ਦਿਨ ਜਿਹੜਾ ਕਬੱਡੀ ਦੇ ਫਸਵੇਂ ਮੁਕਾਬਲੇ ਦੁਨੀਆ ਦੇ ਚੋਟੀ ਦੇ ਕਬੱਡੀ ਖਿਡਾਰੀ ਜਿਹੜੇ ਇਸ ਮੈਦਾਨ ਦੇ ਵਿੱਚ ਆਪਣੇ ਜ਼ੋਰ ਦਿਖਾਣਗੇ। ਫਸਵੇਂ ਮੁਕਾਬਲੇ ਵੱਖ-ਵੱਖ ਟੀਮਾਂ ਦੇ, ਵੱਖ-ਵੱਖ ਕਲੱਬਾਂ ਦੇ ਇੱਥੇ ਹੋਣਗੇ। ਸੋ ਇੱਥੇ ਹੀ ਹੁਣ ਤੁਸੀਂ ਸਾਨੂੰ ਦਿਓ ਇਜਾਜ਼ਤ। ਹੋਰ ਖਬਰਾਂ ਲਈ ਦੇਖਦੇ ਰਹੋ ਐਨ ਜੈਡ ਪੰਜਾਬੀ ਨਿਊਜ਼। ਧੰਨਵਾਦ, ਸਤਿ ਸ਼੍ਰੀ ਅਕਾਲ।